ਅੱਧੀ ਰਾਤ ਨੂੰ ਅਚਾਨਕ ਗਰੀਬ ਘਰ ਦੀ ਛੱਤ ਡਿੱਗੀ ਹੈ, ਪਰਿਵਾਰ ਸੁੱਤਾ ਪਿਆ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ। ਛੱਤ ਦੇ ਥੱਲੇ ਇਹ ਪਰਿਵਾਰ ਦੱਬਿਆ ਜਾਂਦਾ ਹੈ, ਜਿਸ ਦੇ ਵਿੱਚ ਚਾਰ ਪਰਿਵਾਰਕ ਜੀ ਛੱਤ ਦੇ ਥੱਲੇ ਆ ਜਾਂਦੇ ਨੇ, ਜਿਸ ਦੇ ਵਿੱਚ ਦੋ ਮਾਸੂਮ ਜਵਾਕ ਸੀ, ਇੱਕ ਔਰਤ ਸੀ, ਤਿੰਨ ਜਿਹੜੇ ਜਵਾਕ ਦੱਸੇ ਜਾ ਰਹੇ ਨੇ ਜਿਨ੍ਹਾਂ ਨੂੰ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕੀਤਾ ਗਿਆ ਹੈ, ਪਰ ਉਹਨਾਂ ਦੇ ਵਿੱਚੋਂ ਇੱਕ ਜਵਾਕ ਦੀ ਹਾਲਤ ਕਾਫੀ ਜ਼ਿਆਦਾ ਨਾਜ਼ੁਕ ਹੈ, ਫਰੀਦਕੋਟ ਲਈ ਰੈਫਰ ਕਰ ਦਿੱਤਾ ਗਿਆ ਹੈ। ਤੇ ਉੱਥੇ ਹੀ ਰਾਤ ਦੇ ਕਰੀਬਨ ਕਰੀਬਨ ਇੱਕ ਵਜੇ ਵੱਡਾ ਹਾਦਸਾ ਹੁੰਦਾ ਹੈ, ਜਦੋਂ ਹੀ ਛੱਤ ਡਿੱਗਣ ਦੀ ਆਵਾਜ਼ ਜਿਹੜੀ ਹੈ ਸੁਣਾਈ ਦਿੰਦੀ ਹੈ ਆਲੇ ਦੁਆਲੇ ਲੋਕਾਂ ਨੂੰ, ਜਿਹੜੇ ਆਲੇ ਦੁਆਲੇ ਘਰ ਸੀ, ਤਾਂ ਤੁਰੰਤ ਲੋਕ ਦੌੜੇ ਆਉਂਦੇ ਨੇ ਤੇ ਛੱਤ ਦੇ ਥੱਲੇ ਦੱਬੇ ਹੋਏ ਇਸ ਪਰਿਵਾਰ ਨੂੰ ਕੱਢਣ ਦੀਆਂ ਕੋਸ਼ਿਸ਼ਾਂ ਕਰਦੇ ਨੇ ਤੇ ਉਸ ਤੋਂ ਬਾਅਦ ਹਸਪਤਾਲ ਉਹਨਾਂ ਨੂੰ ਪਹੁੰਚਾਇਆ ਜਾਂਦਾ ਹੈ। ਪਰ ਕਿਤੇ ਨਾ ਕਿਤੇ ਗਰੀਬ ਘਰ ਦੀ ਜਿਹੜੀ ਇਹ ਛੱਤ ਡਿੱਗੀ ਹੈ, ਗਰੀਬ ਘਰ ਦਾ ਕਾਫੀ ਵੱਡਾ ਨੁਕਸਾਨ ਹੋਇਆ ਹੈ, ਜਿੱਥੇ ਕਈ ਵਾਰ ਜਿਹੜੀ ਆ ਘਰ ਦੀ ਮੁਰੰਮਤ ਕਰਵਾਉਣ ਦੇ ਲਈ ਪੈਸੇ ਨਹੀਂ ਹੁੰਦੇ, ਜਿਸ ਕਰਕੇ ਇਹੋ ਜਿਹੇ ਹਾਦਸੇ ਅਕਸਰ ਵਾਪਰ ਜਾਂਦੇ ਨੇ ਤੇ ਇਹੋ ਜਿਹਾ ਹੀ ਕੁਝ ਹਾਦਸਾ ਇਸ ਗਰੀਬ ਪਰਿਵਾਰ ਦੇ ਨਾਲ ਵਾਪਰਿਆ ਹੈ। ਆਖਿਰਕਾਰ ਕਿਵੇਂ ਇਹਨਾਂ ਨੂੰ ਬਚਾਇਆ ਗਿਆ, ਕਿਵੇਂ ਕੱਢਿਆ ਗਿਆ, ਪਿੰਡ ਵਾਲੇ ਕੀ ਕਹਿ ਰਹੇ ਨੇ, ਪੀੜਤ ਕੀ ਦੱਸ ਰਹੇ ਨੇ, ਤੁਹਾਨੂੰ ਸਾਰਾ ਸੁਣਾ ਦਿੰਦੇ ਹਾਂ।
ਕੀ ਹੋਇਆ, ਕੀ ਹਾਦਸਾ ਤੁਹਾਡੇ ਨਾਲ?
ਜੀ ਅਸੀਂ ਸੁੱਤੇ ਪਏ ਸੀ ਜੀ ਤੇ ਕੁਦਰਤ ਚਾਂ ਚੱਕ ਦੀ ਗਾਡਰ ਟੁੱਟ ਗਿਆ ਜੀ ਗਲ ਕੇ।
ਤੇ ਕਿੰਨੇ ਜਣੇ ਸੁੱਤੇ ਪਏ ਸੀ?
ਅਸੀਂ ਚਾਰ ਜਣੇ ਪਏ ਸੀ ਜੀ।
ਤੇ ਕਿੰਨਾਂ ਦੇ ਸੱਟਾਂ ਵੱਜੀਆਂ ਤੁਹਾਡੇ?
ਅਸੀਂ ਚੌਂ ਦੇ ਵੱਜੀਆਂ ਜੀ।
ਤੇ ਬੱਚੇ ਦੀ ਹਾਲਤ ਕਿੱਦਾਂ ਦੀ ਹੈ?
ਬੱਚੇ ਦੀ ਹਾਲਤ ਜ਼ਿਆਦਾ ਖਰਾਬ ਹੈ ਜੀ ਦੋਹਾਂ ਦੀ।
ਕਿੰਨੇ ਬੱਚੇ ਤੁਹਾਡੇ ਨਾਲ ਸੁੱਤੇ ਪਏ ਸੀ?
ਦੋ ਬੱਚੇ ਪਏ ਸੀ ਮੇਰੇ ਨਾਲ, ਮੁੰਡਾ ਪਰਲੀ ਸਾਈਡ ਪਿਆ ਸੀ ਜੀ, ਤਿੰਨੇ ਪਏ ਸੀ, ਚਾਰੇ ਹੀ ਅਸੀਂ।
ਅੱਛਾ ਜੀ।
ਹਾਂਜੀ, ਤੇ ਉਹ ਹੁਣ
ਤੇ ਕਿਵੇਂ ਹਸਪੀਟਲ ਕਿਵੇਂ ਪਹੁੰਚੇ ਤੁਸੀਂ?
ਅਸੀਂ ਐਂਬੂਲੈਂਸ ਕਰਾਈ ਸੀ ਜੀ ਰਾਤ ਨੂੰ ਫਿਰ।
ਅੱਧ- ਅੱਧੀ ਰਾਤ ਤੁਹਾਡਾ ਲੈਂਟਰ ਡਿੱਗ ਪਿਆ ਤੇ ਨਿਕਲੇ ਕਿਵੇਂ, ਤੁਹਾਨੂੰ ਕੱਢਿਆ ਕਿਹਨੇ ਉਹਦੇ?
ਜੋ ਗੁਆਂਢੀਆਂ ਦੇ ਗੱਡੇ ਜੀ, ਗੁਆਂਢੀ ਆ ਗਏ ਸੀ ਉੱਠ ਕੇ ਖੜਕਾ ਸੁਣ ਕੇ।
ਅੱਛਾ ਜੀ।
ਹਾਂ, ਅਸੀਂ ਤਾਂ ਬੇਹੋਸ਼ ਹੋ ਗਏ ਸੀ, ਸਾਨੂੰ ਗੁਆਂਢੀਆਂ ਨੇ ਫਟਾਫਟ ਕੱਢਿਆ ਆ ਕੇ।
ਕਿੰਨੇ ਜਣੇ ਤੁਹਾਡੇ ਜ਼ਖਮੀ ਹੋਏ?
ਚਾਰ ਜਣੇ ਜੀ।
ਇੱਕੋ ਹੀ ਪਰਿਵਾਰ ਦੇ ਆ ਸਾਰੇ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਗੁਰਮੇਲ ਸਿੰਘ ਆ ਜੀ।
ਕਿਹੜੇ ਪਿੰਡ ਤੋਂ ਜੀ?
ਡਾਲੇ ਤੋਂ ਆ ਜੀ।
ਕੀ ਹੋਇਆ, ਕੀ ਹਾਦਸਾ ਕੀ ਹੋਇਆ ਤੁਹਾਡੇ ਨਾਲ?
ਇਹ ਇੱਕ ਵਜੇ ਦਾ ਟਾਈਮ ਹੋਊਗਾ ਜੀ ਤੇ ਮੈਂ ਗੁਰਦੁਆਰੇ ਪੈਣਾ ਤੇ ਜਦੋਂ ਖੜਕਾ ਹੋਇਆ ਤੇ ਚੀਕ ਚਿੰਘਾਰਾ ਸੁਣਿਆ ਮੈਨੂੰ ਨਾ, ਜਾਣੀ ਇੱਧਰਲੇ ਪਾਸੇ ਮੇਰਾ ਘਰ ਆ, ਇੱਧਰਲੀ ਸਾਈਡ ਗੁਰਦੁਆਰਾ ਪੁਲ ਤੇ।
ਅੱਛਾ ਜੀ।
ਤੇ ਜਦੋਂ ਖੜਕਾ ਸੁਣਿਆ, ਇਹ ਗੁਆਂਢੀ ਸਾਡਾ ਭੱਜ ਕੇ ਗਿਆ ਮੇਰੇ ਕੋਲੇ, ਆਂਦਾ ਵੀ ਐਂ ਕਰਕੇ ਸੱਤ ਡਿੱਗ ਪਈ, ਜਵਾਕ ਥੱਲੇ ਆ ਗਏ, ਵੀ ਆ ਜਾ।
ਤੇ ਤੁਹਾਡੇ ਬੱਚੇ ਸੀਗੇ?
ਹਾਂਜੀ ਹਾਂਜੀ।
ਕਿੰਨੇ ਜਣੇ?
ਇਹ ਮੇਰੇ ਘਰ ਵਾਲੀ ਆ, ਆ ਮੇਰੇ ਕੁੜੀ ਦੇ ਜਵਾਕ ਆ।
ਤੇ ਕਿੰਨੇ ਜਣੇ ਸੁੱਤੇ ਪਏ ਸੀ ਉੱਥੇ?
ਤੇ ਚਾਰ ਜਣੇ।
ਕਿੰਨੇ ਜਣੇ ਜ਼ਖਮੀ ਹੋਏ ਆ?
ਇਹ ਚਾਰੇ ਹੀ ਜ਼ਖਮੀ ਆ ਜੀ।
ਠੀਕ ਹੈ।
ਹਾਂਜੀ, ਔਰ ਜਾਣੀ ਜਵਾਕਾਂ ਦੇ ਛੋਟਿਆਂ ਦੇ ਜ਼ਿਆਦੇ ਆ ਤੇ ਇਹਦੇ ਬਾਂਹ ਤੇ ਆ ਤੇ ਲੱਤਾਂ ਤੇ ਇਹਦੇ।
ਹੁਣ ਇਹ ਬੱਚੇ ਦੀ ਹਾਲਤ ਕਿੱਦਾਂ ਦੀ ਹੈ, ਕੀ ਕਹਿੰਦੇ ਡਾਕਟਰ?
ਇਹ ਫਰੀਦਕੋਟ ਭੇਜਣ ਲੱਗੇ।
ਜਸਮੇਲ ਸਿੰਘ ਪੁੱਤਰ ਹਰੀ ਸਿੰਘ, ਜਿਹੜੇ ਕਿ ਰਾਤ ਇਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ ਵਾ। ਅਸੀਂ ਪਿੰਡ ਵਾਸੀਆਂ ਨੂੰ, ਪਿੰਡ ਦੇ ਐਨ ਆਰ I ਵੀਰਾਂ ਨੂੰ ਬੇਨਤੀ ਕਰਦੇ ਆ ਕਿ ਇਸ ਅੱਤ ਦਰਜੇ ਦੇ ਗਰੀਬ ਪਰਿਵਾਰ ਦੀ ਮਦਦ ਕੀਤੀ ਜਾਵੇ। ਛੱਤ ਦੇ ਜਿਹੜੇ ਹਾਲਾਤ ਆ, ਉਹ ਪਹਿਲਾਂ ਹੀ ਬਹੁਤ ਮਾ- ਨਾਜ਼ੁਕ ਸੀਗੇ। ਪਰਿਵਾਰ ਨੂੰ ਇਸ ਗੱਲ ਦਾ ਇਲਮ ਸੀਗਾ ਵੀ ਕਦੇ ਵੀ ਡਿੱਗ ਸਕਦੀ ਆ, ਪਰ ਫਿਰ ਵੀ ਗਰੀਬੀ ਦੇ ਵਿੱਚ, ਗਰੀਬੀ ਰੇਖਾ ਦੇ ਥੱਲੇ ਹੋਣ ਕਰਕੇ ਉਹ ਇਸ ਦੀ ਮੁਰੰਮਤ ਵੀ ਨਹੀਂ ਕਰਾ ਸਕੇ, ਨਾ ਹੀ ਦੁਬਾਰਾ ਕੋਈ ਇਹਨੂੰ ਖੜੇ ਕਰ ਸਕੇ ਇਹਨੂੰ ਛੱਤ ਨੂੰ। ਇਸ ਲਈ ਇਹ ਗਰੀਬੀ ਦੇ ਕਾਰਨ ਹੀ ਹੋਇਆ ਵਾ। ਇਸ ਲਈ ਆਪਾਂ ਚਾਹੁੰਦੇ ਆ ਵੀ ਜਿਹੜਾ ਸਾਡਾ ਪਿੰਡ ਹੈ, ਐਨ ਆਰ I ਵੀਰ ਆ ਜਾਂ ਹੋਰ ਜਿਹੜੇ ਦਾਨੀ ਸੱਜਣ ਆ, ਇਹਨਾਂ ਦੀ ਮਦਦ ਕਰਨੀ ਚਾਹੁੰਦੇ ਆ, ਤਾਂ ਉਹ ਇਹਦੇ ਇਸ ਪਰਿਵਾਰ ਦੀ ਮਦਦ ਕਰ ਸਕਦੇ ਆ। ਆਪਾਂ ਇਸ ਪਰਿਵਾਰ ਦੀ ਛੱਤ ਪਵਾ ਕੇ ਦਈਏ।
ਮੈਂ ਜੀ ਉੱਥੇ ਆ ਖੜਕਾ ਜਦੋਂ ਹੋਇਆ, ਅਸੀਂ ਉੱਥੇ ਅ- ਤੀਵੀਂ ਖਸਮ, ਅਸੀਂ ਇਹਨਾਂ ਨੂੰ ਖਿੱਚ ਖਿੱਚ ਕੇ ਬਾਹਰ ਲਗਾਈ। ਫਿਰ ਇਹਨਾਂ ਨੂੰ ਮੈਂ ਦਾਖਲ ਕਰਾ ਕੇ ਆਇਆ ਸਰਕਾਰੀ ਹਸਪਤਾਲ।
ਅੱਛਾ, ਤੁਸੀਂ ਗੁਆਂਢ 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 ਦੇ ਵਿੱਚ ਹੀ ਰਹਿੰਦੇ?
ਗੁਆਂਢ ਦੇ ਆ, ਗੁਆਂਢ ਸੀ ਅਸੀਂ।
ਹਾਂਜੀ ਹਾਂਜੀ।
ਤੇ ਉਦੋਂ ਨੂੰ ਫਿਰ ਘਰਾਂ ਦੇ ਆਂਢ ਗੁਆਂਢ ਵਾਹਵਾ ਇਕੱਠੇ ਹੋ ਗਏ ਸੀਗੇ। ਜਿਹੜੇ ਆ ਮੇਰੇ ਸਾਥ ਮੇਰੇ ਨਾਲ ਮਜ਼ਬੂਤ ਆ, ਆਈ ਸੰਦੇ ਇੱਕ ਆ ਮਜ਼ਬੂਤ ਆ, ਇਹ ਸੀ ਮੇਰੇ ਨਾਲ। ਜਦੋਂ ਮੈਂ ਲੱਗਿਆ ਦਾਖਲ ਕੱਲਾ ਕਰਾ ਕੇ ਆਇਆ ਐਂਬੂਲੈਂਸ।
ਚਲੋ, ਦਾਖਲ ਕਰਵਾ ਦੇ ਰਾਤ, ਠੀਕ ਆ ਹੂੰ।
ਪਿੱਛੇ ਹੋ ਜਾਓ, ਇਹਦੇ ਤੋਂ ਵੀ ਪਿੱਛੇ ਹੋ ਜਾਓ ਕੀ।
ਹਾਂਜੀ, ਤੇ ਸੱਟਾਂ ਕਾਫੀ ਆ, ਗੁੱਝੀਆਂ ਜ਼ਿਆਦੇ ਆ ਤੇ ਊਂ ਜਿਹੜੀਆਂ ਜ਼ਖਮ ਆ ਉਹ ਘੱਟ ਆ।
ਹਾਂ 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 ਹਾਂ। ਨਹੀਂ ਹੁਣ।